ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਮਹਿਕ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਵਾਂਗੇ। ਇੱਕ ਗੱਭਣ ਤਿਆਰ ਆ ਤੇ ਇੱਕ ਜਿਹੜੀ ਆ ਤਾਜੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਬਾਗੇ ਦੇ ਕੋਲ। ਆਜੋ ਵੀਰ ਨਾਲ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਠੀਕ ਹੈ। ਪਿੰਡ ਆਪਣਾ ਦੀਨੇ ਵਾਲੀ, ਤਹਿਸੀਲ ਅਜਨਾਲਾ, ਨਾਮ ਆਪਣਾ ਦਿਲਬਾਗ ਸਿੰਘ।
ਹਾਂਜੀ, ਫੋਨ ਨੰਬਰ ਵੀਰ ਜੀ ਆਪਣਾ?
ਫੋਨ ਨੰਬਰ ਹੈਗਾ ਏ 90415 41960।
ਠੀਕ ਜੀ ਵੀਰ ਜੀ। ਵੀਰ ਜੀ, ਪਹਿਲੇ ਨੰਬਰ ਤੋਂ ਮਤਲਬ ਕਿ ਕਿੰਨੇ ਕੁ ਚਿਰ ਖੜਦੀ ਜੀ ਵੈੜ?
ਇਹ ਵੀਰ ਜੀ ਹਫਤਾ ਹੀ ਲੈ ਜਾਓ, ਹਫਤੇ ਤੋਂ ਪਹਿਲਾਂ ਤੋਂ ਸੂਪੂਗੀ, ਪਰ ਵੱਛੀ ਬਣੂ ਬੜੀ, ਖੁੱਲੂ ਬੜੀ।
ਅੱਛਾ ਜੀ। ਠੀਕ ਜੀ।
ਹਾਂਜੀ।
ਤੇ ਮਾੜੀ ਖੋਲ ਦਿਓ ਵੀਰ ਜੀ। ਚੈੱਕ ਕਰ ਸਕਦੇ ਜੀ ਵੀਰ ਜੀ, ਕ੍ਰੋਸ 'ਚ ਵੀਰ ਜੀ ਵੈੜ ਆ ਗਈ ਆ ਤੇ ਹਜੇ ਹਫਤੇ ਦੇ ਆਸ-ਪਾਸ ਵੀਰ ਜੀ ਹੋਣੀ ਆਂਦੇ ਆ ਵੀ ਟਾਈਮ ਲੈ ਜੂਗੀ। ਤੇ ਵੀਰ ਜੀ, ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਥੱਲਿਓ? ਠੀਕ ਜੀ। ਵੀਰ ਹੁਣਾਂ ਦੇ ਕਹਿਣ ਦੇ ਮੁਤਾਬਕ ਹੈ ਕਿ 15-16 ਕਿਲੋ ਪਿਛਲੇ ਸੂਏ ਜਿਹੜਾ ਦੁੱਧ ਚੋਇਆ। ਤੇ ਦੂਜਾ ਸੂਆ ਵੀਰ ਜੀ ਸੂਣੀ ਯਾਰ ਕੀ? ਦੂਜਾ ਸੂਆ ਵੀਰ ਹੋਣੀ ਕਹਿੰਦੇ ਆ ਕਿ ਸੂਣੀ ਆ। ਬਾਕੀ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਵੀ ਚੈੱਕ ਕਰਾਉਂਦੇ ਆ। ਲਓ ਜੀ, ਚੈੱਕ ਕਰ ਸਕਦੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ, ਗੁਲਾਬੀ ਥਣ ਲੱਗਾ ਆ। ਤੇ ਵੀਰ ਜੀ, ਯਾਰ ਕੀ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਵੀਰ ਜੀ 17-18 ਕਿਲੋ ਕਰੂਗੀ।
ਠੀਕ ਜੀ। ਲਓ ਜੀ, ਵੀਰਾਂ ਹੋਣੀ ਆਂਦੇ ਆ ਵੀ 17-18 ਕਿਲੋ ਯਾਰ ਕੀ ਜਿਹੜੀ ਦੁੱਧ ਕੱਢ ਦੂਗੀ। ਤੇ ਵੀਰ ਜੀ, ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਇਹਦਾ?
ਰੇਟ ਦੀ ਕਰ ਦਈਏ 40,000 ਰੁਪਈਆ।
40,000 ਕਰਨਾ ਜੀ? ਕਰ ਦਈਏ ਜਾਇਜ਼?
ਕਰ ਦਿਓ ਜਾਇਜ਼, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਆਪੇ ਦੱਸ ਦਿਓ।
ਤਿੰਨ ਛੱਡ ਦਈਏ।
ਹਾਂ ਨਾ ਵੀਰ ਜੀ, ਕਰ ਦਈਏ ਆਪਾਂ।
ਹਾਂ ਨਾ, 35 ਕਰ ਦਈਏ।
35 ਤੋਂ ਹੀ ਛੱਡ ਦਈਏ।
33,000 ਦੀ ਕਰ ਦਾਂਗੇ, 33,000 ਦੀ।
ਲਓ ਜੀ ਵੀਰ ਜੀ, 33,000 ਦੀ ਹਾਂ ਨਾ, ਜਿਹੜੀ ਕਿ ਹਫਤੇ ਦੇ ਆਸ-ਪਾਸ ਜਿਹੜੀ ਟਾਈਮ ਲੈ ਜੂਗੀ ਤੇ ਥੱਲਿਓਂ ਕਰਮ ਵਾਲੀ ਚੰਗੀ ਤਿਆਰ ਹੋ ਜੂਗੀ। ਬਾਕੀ ਤੁਸੀਂ ਫੇਰ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ। ਤੇ 33,000 ਦੀ ਵੀਰ ਜੀ ਹੋਣਾਂ ਜਿਹੜੀ ਹਾਂ ਨਾ ਦੇਣੀ ਹੈ। ਠੰਡੀ ਸੀਲ ਤੁਸੀਂ ਚੈੱਕ ਕਰ ਲਓ। ਦੋ ਨੰਬਰ ਦੇ ਵਿੱਚ ਜੀ ਜਰਸੀ ਆ ਗਈ ਜੀ।
ਜਰਸੀ ਆ ਗਈ।
ਪੰਜਾਬ ਵਾਲੀ। ਲਓ ਜੀ, ਪੰਜਾਬ ਵਾਲੀ ਜਰਸੀ ਆ ਗਈ ਆ। ਇਹਨੂੰ ਸੂਈ ਵਿੱਚ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਸੂਈ ਨੂੰ ਗਏ ਵੀਰ ਜੀ 10 ਦਿਨ ਹੋ ਗਏ ਦਾ।
ਲਓ ਜੀ, 10 ਕੁ ਦਿਨ ਹੋ ਗਏ ਆ। ਤੇ ਉਹ ਬੱਚਾ ਜਿਹਦਾ ਵੀਰ ਜੀ, ਬੱਚਾ ਕਿ ਵੱਛੀ ਜੇ?
ਨਹੀਂ, ਵੱਛਾ ਜੀ।
ਬੱਚਾ ਜੀ। ਲਓ ਜੀ, ਖੋਲੋ ਫਿਰ ਇਹਨੂੰ ਵੀ।
ਲਓ ਜੀ, ਪੰਜਾਬ ਵਾਲੀ ਜਰਸੀ। ਤੇ ਵੀਰ ਜੀ ਕਿੰਨਵਾਂ ਸੂਆ ਸੂਈ ਆ? ਲਓ ਜੀ, ਦੂਜਾ ਸੂਆ ਸੂਈ ਆ ਕਰਮਾਂ ਵਾਲੀ। ਤੇ ਦੁੱਧ ਵੀਰ ਜੀ ਇਸ ਟਾਈਮ ਕਿੰਨਾ ਜੇ ਤਿਆਰ?
ਦੁੱਧ ਵੀ ਇਸ ਟਾਈਮ ਜਿਹੜਾ ਨਾ ਕੁੱਤੇ ਘਰੋਂ ਆਈ ਹੈ, ਗਲੀ ਤੂੜੀ ਪਾਈ ਉਹਨਾਂ, ਦੁੱਧ 10 ਕਿਲੋ ਜਿਹੜਾ ਤਿਆਰ।
ਹਾਂਜੀ, ਠੀਕ ਠੀਕ ਜੀ। ਲਓ ਜੀ, 10 ਕਿਲੋ ਵੀਰ ਜੀ ਹੁਣੀ ਆਂਦੇ।
ਆਪਣੇ ਕੋਲ ਵੀ ਤੂੜੀ ਖਾਣ ਡਈ ਹੈ।
ਠੀਕ ਠੀਕ ਜੀ। ਲਓ ਜੀ, 10 ਕਿਲੋ ਵੀਰ ਜੀ ਹੁਣੀ ਆਂਦੇ ਆ ਵੀ ਬਿਲਕੁਲ ਇਸ ਟਾਈਮ ਜਿਹੜਾ ਤਿਆਰ ਆ।
ਦੁੱਧ 15-16 ਕਿਲੋ ਭਰੂਗੀ ਇਹ।
ਠੀਕ ਜੀ। ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ। ਧੱਕ ਥੋੜ੍ਹੀ ਜਿਹੀ ਗਾਂਹ ਦੀ ਰੱਖਦੀ ਆ, ਬਾਕੀ ਇਹ ਆ ਵੀ ਜਿੰਨੀ ਵੀ ਆ ਬਹੁਤ ਆ।
ਧੱਕ ਅੱਗੇ ਦੀ ਗਾਂਹ ਦੀ ਆ। ਹਾਂਜੀ,
ਤੇ ਰੇਟ ਦੀ ਵੀਰ ਜੀ ਗੱਲ ਕਰੀਏ ਇਹਦੀ ਤੇ
ਰੇਟ ਵਿੱਚ ਜੀ ਦੇ ਦਈਏ 36 ਦੀ, 37 ਦੇ ਦਈਏ,
ਕੋਈ ਜਾਇਜ਼ ਕਰ ਦਈਏ।
35 ਦੇ ਦਈਏ, ਕਰ ਦਈਏ 33 ਦੀ ਵੀ, ਕਰ ਦਈਏ 33 ਦੀ।
ਹਾਂ ਹਾਂ ਨਾ ਵਾਲਾ ਵੀਰ ਜੀ ਕੰਮ ਕਰੀਏ। ਲਓ ਜੀ, 33,000 ਦੀ ਜਿਹੜੀ ਹਾਂ ਨਾ ਵੀਰ ਜੀ ਹੁਣੀ ਦੇਣਗੇ। ਪਿਓਰ ਪੰਜਾਬ ਵਾਲੀ ਜਰਸੀ ਤੁਸੀਂ ਚੈੱਕ ਕਰ ਸਕਦੇ ਜੇ ਵੀ ਫੇਸ ਕੁਆਲਿਟੀ। ਤੇ 10 ਕਿਲੋ ਵੀਰ ਜੀ ਹੁਣੀ ਆਂਦੇ ਆ ਵੀ ਇਸ ਟਾਈਮ ਜਿਹੜਾ ਤਿਆਰ ਆ, ਤੇ ਬਾਕੀ ਹਜੇ ਦੁੱਧੋਂ ਵਧੂਗੀ। ਸਾਂਭ ਵਾਲੇ ਘਰੋਂ, ਮਤਲਬ ਕਿ ਸਾਂਭ ਟੁੱਟੀ ਸੀ ਉਹਨਾਂ ਦੀ। ਤੇ ਹੋਰ ਕੋਈ ਵੀਰ ਜੀ ਕਹਿਣਾ ਹੋਵੇ?
ਬਸ ਵੀਰ ਜੀ, ਆਪਣਾ ਕੋਈ ਚੋ ਚੋ ਆ ਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੋ।
ਠੀਕ ਜੀ। ਲਓ ਜੀ, ਵੀਰ ਹੁਣਾਂ ਵੱਲੋਂ ਬੇਨਤੀ ਹੈ ਕਿ ਚਾਹੇ ਕੋ ਆਣ ਕੇ 2 ਟਾਈਮ 3 ਟਾਈਮ ਚੋ ਕੇ ਤੇ ਫਿਰ ਲੈ ਜੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।